ਅੰਦਰ ਭਾਵ ਸ਼ਬਦ ਦਾ। ਸੰਸਾਰ ਦੇ ਵਿੱਚ ਭਾਵੇਂ ਮਨੁੱਖ ਦੇ ਕੋਲ ਬੜੇ ਸਾਧਨ ਨੇ, ਪਸ਼ੂ ਜਗਤ ਕੋਲ ਸਾਧਨ ਨਹੀਂ ਨੇ। ਸਹਾਰਿਆਂ ਦੀ ਲੋੜ ਸਭ ਤੋਂ ਵੱਧ ਮਨੁੱਖ ਨੂੰ ਪੈ ਰਹੀ ਹੈ। ਜਾਨਵਰਾਂ ਦੇ ਬੱਚੇ ਆ ਜੰਗਲਾਂ 'ਚ ਪੈਦਾ ਹੋ ਕੇ ਵੱਡੇ ਹੋ ਜਾਂਦੇ ਸੀ। ਪੰਛੀਆਂ ਦੇ ਬੱਚੇ ਆਂਡਿਆਂ 'ਚੋਂ ਨਿਕਲ ਕੇ ਆਲਣਿਆਂ 'ਚੋਂ ਉੱਡ ਜਾਂਦੇ ਨੇ। ਪਰ ਸਭ ਤੋਂ ਵੱਧ ਸਹਾਰਿਆਂ ਦੀ ਜ਼ਰੂਰਤ ਮਨੁੱਖ ਨੂੰ ਪੈਂਦੀ ਹੈ, ਸਭ ਤੋਂ ਵੱਧ। ਮੈਂ ਕਹਿੰਦਾ ਮੌਤ ਵੇਲੇ ਵੀ ਚਾਰ ਜਾਣੇ ਚੁੱਕ ਕੇ ਛੱਡ ਕੇ ਆਉਂਦੇ ਨੇ। ਲੋੜ ਹੈ ਸਹਾਰਿਆਂ ਦੀ। ਸਭ ਤੋਂ ਵੱਧ ਸਹਾਰਿਆਂ ਵਾਲਾ ਬੰਦਾ ਆਪਣੇ ਆਪ ਨੂੰ ਫਿਰ ਬੇਸਹਾਰਾ ਸਮਝਦਾ ਹੈ। ਕਿਉਂ? ਕਿਉਂਕਿ ਬਾਕੀ ਸਹਾਰੇ ਆਪਾਂ ਪਕੜ ਲੈਂਦੇ ਹਾਂ, ਜਿੰਨੇ ਸਾਰੇ ਸਹਾਰੇ ਦਿੱਤੇ ਨੇ ਉਹਨੂੰ ਆਪਾਂ ਛੱਡ ਦਿੰਦੇ ਹਾਂ। ਬਾਕੀ ਸਭ ਸਾਨੂੰ ਸਾਡੇ ਕੋਲ ਆਸਰੇ ਨੇ, ਪਰਿਵਾਰ ਦੇ, ਧਨ ਦੇ, ਬਾਕੀ ਸਭ ਨੂੰ ਅਸੀਂ ਮੰਨਿਆ ਹੋਇਆ ਹੈ, ਫੇਥ ਹੈ, ਵਿਸ਼ਵਾਸ ਹੈ, ਪਰ ਜਿੰਨੇ ਸਭ ਕੁਝ ਦਿੱਤਾ ਹੈ ਉਹਦੇ ਤੇ ਨਹੀਂ ਬਣਦਾ। ਤੇ ਗੁਰਦੇਵ ਕਹਿੰਦੇ ਦੁਨੀਆ ਦੇ ਸਾਰੇ ਸਹਾਰੇ ਹੋਣ, ਮਾਲਕ ਤੋਂ ਬਿਨਾਂ ਬੰਦਾ ਫੇਰ ਬੇਸਹਾਰਾ ਰਹਿ ਜਾਂਦਾ ਹੈ। ਮਾਲਕ ਦਾ ਸਹਾਰਾ ਹੋਏ, ਦੁਨੀਆ ਦੇ ਸਹਾਰੇ ਛੁੱਟ ਜਾਣ, ਉਹ ਕਦੇ ਬੇਸਹਾਰਾ ਨਹੀਂ ਹੁੰਦਾ। ਪਰਮਾਤਮਾ ਉਹਨੂੰ ਕਦੇ ਬੇਸਹਾਰਾ ਨਹੀਂ ਹੋਣ ਦਿੰਦਾ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਭੇ ਭੱਜ ਖੜੇ, ਸਭੋ ਭੱਜੈ ਆਸਰਾ, ਚੁੱਕੈ ਸਭ ਅਸਰਾਓ, ਚਿਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਗੁਰਦੇਵ ਕਹਿ ਰਹੇ ਨੇ। ਤੋ ਮੇਰੇ ਗੁਰਦੇਵ ਕਹਿੰਦੇ ਪਰ ਇਹ ਵੀ ਸੱਚ ਹੈ, ਜਦੋਂ ਸਭ ਤੋਂ ਵੱਧ ਬੰਦੇ ਨੂੰ ਸਹਾਰੇ ਦੀ ਲੋੜ ਹੁੰਦੀ, ਦੁਨੀਆ ਸਾਥ ਛੱਡ ਦਿੰਦੀ ਹੈ। ਆ ਬੁਢੇਪਾ ਹੈ, ਵੇਖੋ, ਬੁਢੇਪੇ 'ਚ ਸਭ ਤੋਂ ਵੱਧ ਸਹਾਰਿਆਂ ਦੀ ਲੋੜ ਹੁੰਦੀ ਹੈ। ਪਰ ਅੱਜ ਜਿੰਨਾ ਬੁਢੇਪਾ ਹੈ ਇਕੱਲੇਪਨ ਦਾ ਸ਼ਿਕਾਰ ਹੁੰਦਾ, ਨਾ ਨੂੰਹ ਬੋਲਦੀ ਹੈ, ਨਾ ਪੋਤਾ ਲਾਗੇ ਆਉਂਦਾ, ਨਾ ਪੋਤੀ ਲਾਗੇ ਆਉਂਦੀ ਹੈ। ਮੈਂ ਕਹਿੰਦਾ ਮੁਬਾਰਕ ਹੋ ਜਿਨ੍ਹਾਂ ਨੂੰ ਬਜ਼ੁਰਗੀ 'ਚ ਪਰਿਵਾਰ ਦਾ ਸਹਾਰਾ ਮਿਲਿਆ, ਸ਼ੁਕਰਾਨਾ ਕਰਿਆ ਕਰੋ, ਵਾਰ-ਵਾਰ ਕਰਿਆ ਕਰੋ। ਤੋ ਜਦੋਂ ਸਭ ਤੋਂ ਵੱਧ ਸਹਾਰੇ ਦੀ ਜ਼ਰੂਰਤ ਹੁੰਦੀ ਹੈ ਨਾ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ, ਮੈਂ ਕੋਈ ਵੀ ਬਾਤ ਕਹਿਣਾ ਨਾ, ਉਹ ਬਾਣੀ ਦੇ ਆਧਾਰਿਤ ਆਖਦਾ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਉਹ ਸਿਆਣੇ ਕਹਿੰਦੇ ਨੇ ਪਰਛਾਵਾਂ ਵੀ ਚਾਨਣ ਚ ਨਾਲ ਹੁੰਦਾ ਹੈ। ਜਦੋਂ ਦੁੱਖ ਹੁੰਦਾ ਹੈ ਹਨੇਰੇ ਵਰਗਾ ਹੈ, ਹਨੇਰੇ ਚ ਆਪਣਾ ਪਰਛਾਵਾਂ ਵੀ ਸਾਥ ਛੱਡ ਦਿੰਦਾ, ਦੂਜਿਆਂ ਨੇ ਤੇ ਛੱਡਣਾ ਹੀ ਛੱਡਣਾ, ਆਪਣਾ ਪਰਛਾਵਾਂ ਵੀ ਲਾਗੇ ਦਿਖਾਈ ਨਹੀਂ ਦਿੰਦਾ ਹਨੇਰੇ 'ਚ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਕੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ ਨੇਰੈ। ਇਹ ਦਸਤੂਰ ਹੈ ਸੰਸਾਰ ਦਾ। ਤੋ ਜਦੋਂ ਸਭ ਤੋਂ ਵੱਧ ਸਹਾਰੇ ਦੀ ਜ਼ਰੂਰਤ ਹੈ ਬਜ਼ੁਰਗੀ 'ਚ, ਤੇ ਬਜ਼ੁਰਗਾਂ ਨੂੰ ਕੋਈ ਨਹੀਂ ਪੁੱਛਦਾ, ਮਾਫ ਕਰਨਾ ਨਹੀਂ ਪੁੱਛਦੇ, ਤਾਂ ਹੀ ਓਲਡ ਏਜ ਹੋਮ ਵੱਧ ਰਹੇ ਨੇ ਨਾ। ਆਪਾਂ ਵਿਦੇਸ਼ਾਂ ਦੀ ਨਕਲ ਕਰਦੇ ਹਾਂ, ਪਰ ਉੱਥੇ ਹੋਰ ਸਿਸਟਮ ਹੈ, ਉੱਥੇ ਸਰਕਾਰਾਂ ਵੱਲੋਂ ਖਾਸ ਖਿਆਲ ਰੱਖਿਆ ਜਾਂਦਾ ਹੈ, ਸਭ ਮੈਡੀਕਲ ਸਭ ਕੁਝ ਮੁਹੱਈਆ ਹੁੰਦਾ ਹੈ। ਪਰ ਮਾਫ ਕਰਨਾ, ਮੈਂ ਬਿਰਧ ਆਸ਼ਰਮਾਂ 'ਚ ਬਜ਼ੁਰਗ ਰੁਲਦੇ ਵੇਖੇ ਨੇ। ਕਈਆਂ ਦਾ ਬਿਰਧ ਆਸ਼ਰਮ ਬਿਜ਼ਨਸ ਹੁੰਦਾ ਹੈ, ਬੜਿਆਂ ਦੇ ਬਿਜ਼ਨਸ ਨੇ, ਖੋਲ੍ਹੇ ਹੋਏ ਨੇ, ਛੱਡ ਜਾਂਦੇ ਨੇ ਪਰਿਵਾਰ ਵਾਲੇ, ਕਈਆਂ ਦਾ ਬਿਜ਼ਨਸ ਬਣਿਆ। ਤੋ ਖੈਰ ਮੈਂ ਜੋ ਬੇਨਤੀ ਕਰ ਰਿਹਾ ਹਾਂ, ਜੋ ਗੁਰਦੇਵ ਸਾਨੂੰ ਭਰਵਾਸਾ ਬਖਸ਼ਦੇ ਨੇ, ਅਡੋਲਤਾ ਬਖਸ਼ਦੇ ਨੇ, ਭਾਈ ਮੁਬਾਰਕ ਨੇ ਸਹਾਰੇ, ਸਹਾਰਿਆਂ ਤੋਂ ਬਿਨਾਂ ਜੀਵਨ ਨਹੀਂ ਹੁੰਦਾ ਕਦੇ ਵੀ। ਇਹ ਵੀ ਨਾ ਕਹੋ ਸਹਾਰਿਆਂ ਦੀ ਲੋੜ ਨਹੀਂ ਹੈ, ਇਹ ਵੀ ਨਾ ਕਹੋ ਮਾਂ ਦੀ ਲੋੜ ਨਹੀਂ ਹੈ, ਪੁੱਤਰ ਦੀ ਲੋੜ ਨਹੀਂ ਹੈ, ਧੀ ਦੀ ਲੋੜ ਨਹੀਂ ਹੈ, ਪਰਿਵਾਰ ਦੀ ਲੋੜ ਨਹੀਂ ਹੈ, ਕਾਰੋਬਾਰ ਦੀ ਲੋੜ ਨਹੀਂ ਹੈ, ਐਸਾ ਵੀ ਨਹੀਂ ਹੈ। ਚਾਹੀਦੇ ਨੇ, ਜ਼ਰੂਰੀ ਨੇ। ਸਵਾਸ ਲੈਂਦੇ ਹਾਂ, ਸਵਾਸਾਂ ਨਾਲ ਥੋੜ੍ਹਾ ਗੁਜ਼ਾਰਾ ਹੋ ਜਾਣਾ, ਇਕੱਲੀ ਹਵਾ ਥੋੜ੍ਹਾ ਖਾਣੀ, ਰੋਟੀ ਵੀ ਚਾਹੀਦੀ ਹੈ ਨਾ। ਰੋਟੀ ਨਾਲ ਗੁਜ਼ਾਰਾ ਥੋੜ੍ਹਾ ਹੁੰਦਾ, ਪਾਣੀ ਵੀ ਚਾਹੀਦਾ ਹੈ, ਪਾਣੀ ਨਾਲ ਗੁਜ਼ਾਰਾ ਨਹੀਂ ਹੈ, ਕੱਪੜੇ ਵੀ ਚਾਹੀਦੇ ਨੇ, ਕੱਪੜਿਆਂ ਨਾਲ ਗੁਜ਼ਾਰਾ ਨਹੀਂ ਹੈ, ਘਰ ਵੀ ਚਾਹੀਦਾ ਹੈ, ਘਰ ਨਾਲ ਵੀ ਗੁਜ਼ਾਰਾ ਨਹੀਂ ਹੈ, ਪਰਿਵਾਰ ਵੀ ਚਾਹੀਦਾ ਹੈ, ਪਰਿਵਾਰ ਨਾਲ ਵੀ ਗੁਜ਼ਾਰਾ ਨਹੀਂ ਹੈ, ਕਾਰੋਬਾਰ ਵੀ ਚਾਹੀਦਾ। ਚਾਹੀਦੇ ਨੇ ਸਾਰੇ। ਪਰ ਗੁਰਦੇਵ ਜੀ ਕਹਿੰਦੇ ਜਿੰਨੇ ਵੀ ਹੋਣ ਸਹਾਰੇ, ਉਸ ਮਾਲਕ ਦਾ ਆਸਰਾ ਨਾ ਕਦੇ ਛੱਡੀ, ਉਹਦੀ ਢੇਰੀ ਨਾ ਢਾਈ। ਤੁਸੀਂ ਮੈਂ ਕੁਝ ਸਮੇਂ ਬਾਅਦ ਮੈਂ ਉਹ ਸਾਖੀ ਤੁਹਾਨੂੰ ਸੁਣਾ ਦਿੰਦਾ ਹਾਂ।
ਉਹ ਬੜੀ ਪ੍ਰੇਰਣਾਦਾਇਕ ਸਾਖੀ ਹੈ। ਜਦੋਂ ਕਿਸੇ ਰਾਜੇ ਦੀ ਔਲਾਦ ਨਹੀਂ, ਬੜੇ ਉਪਾਅ ਕੀਤੇ ਉਸਨੇ, ਕੁਝ ਨਹੀਂ ਬਣਿਆ। ਰਾਜੇ ਅੰਧ ਵਿਸ਼ਵਾਸੀ ਹੁੰਦੇ ਸਨ, ਅੱਜ ਵੀ ਨੇ, ਬਹੁਤ ਅੱਜ ਵੀ ਨੇ। ਇਹ ਨਹੀਂ ਵੀ ਸਾਡੇ ਇੱਥੋਂ ਹੀ, ਇਹ ਸਮੁੱਚੀ ਮਾਨਵਤਾ 'ਚ ਇੱਦਾਂ ਹੁੰਦਾ ਹੈ। ਤੋ ਕਿਸੇ ਨੇ ਦੱਸ ਦਿੱਤਾ ਵੀ ਜੇ ਕਿਸੇ ਦੇ ਪੁੱਤਰ ਦੀ ਬਲੀ ਹੋਏਗੀ, ਕਿਸੇ ਦਾ ਪੁੱਤਰ ਮਰੇਗਾ, ਤੇਰੇ ਘਰ ਜੰਮੇਗਾ। ਕੋਈ ਗੱਲ ਅੱਜ ਵੀ। ਹੁਣ ਕੌਣ ਆਪਣਾ ਪੁੱਤਰ ਦੇ? ਮਿਲ ਗਿਆ ਐਸਾ ਪਰਿਵਾਰ, ਸਭ ਤੋਂ ਛੋਟਾ ਪੁੱਤਰ ਸੀ ਉਹ। ਉਹ ਮਾਂ ਪਿਓ ਕਹਿੰਦੇ ਕੀ ਕਰਨਾ ਹੈ, ਕਰਦਾ ਕੁਰਦਾ ਕੁਝ ਹੈ ਨਹੀਂ ਹੈ, ਚਲੋ ਰਾਜੇ ਨੂੰ ਦੇ ਦਿੰਨੇ। ਪੁੱਤਰ ਵੀ ਤੁਰ ਪਿਆ ਵੀ ਜੇ ਮਾਂ ਪਿਓ ਨੇ ਗੱਲ ਕਹਿਤੀ ਫਿਰ ਮਾਂ ਪਿਓ ਹੀ ਪੁੱਤ ਨੂੰ ਮਾਰਿਆ, ਫਿਰ ਰੱਖਣ ਵਾਲਾ ਕੌਣ ਆ? ਤੇ ਕਹਿੰਦੇ ਜਿੱਥੇ ਬਲੀ ਦੇਣੀ ਸੀ ਨਾ ਉਹਦੀ, ਕਿਸੇ ਨਦੀ ਤੀਰਥ ਦੇ ਕਿਨਾਰੇ ਤੇ, ਉਹਨੂੰ ਪੁੱਛਿਆ ਗਿਆ ਤੇਰੀ ਅੰਤਮ ਇੱਛਾ? ਉਹ ਕਹਿੰਦਾ ਹਾਂ। ਉਸ ਬਾਲਕ ਨੇ ਢੇਰੀ ਬਣਾਈ ਰੇਤ ਦੀ, ਢਾਹ ਦਿੱਤੀ। ਦੂਸਰੀ ਢੇਰੀ ਬਣਾਈ, ਉਹ ਵੀ ਢਾਹ ਦਿੱਤੀ। ਤੀਸਰੀ ਢੇਰੀ ਬਣਾਈ, ਉਹ ਵੀ ਢਾਹ ਦਿੱਤੀ। ਚੌਥੀ ਢੇਰੀ ਬਣਾਈ, ਢਾਈ ਨਹੀਂ ਉਸਨੇ। ਨਮਸਕਾਰ ਕੀਤੀ, ਪਰਕਰਮਾ ਕੀਤੀ, ਰਾਜਨ ਮੈਂ ਤਿਆਰ ਹਾਂ। ਉਹ ਰਾਜੇ ਦੇ ਮਨ 'ਚ ਆਇਆ ਵੀ ਇਹਦਾ ਕਾਰਨ ਤੇ ਪੁੱਛ ਲਈਏ, ਜੇ ਇਸ ਨੂੰ ਮਾਰ ਦਿੱਤਾ ਫਿਰ ਇਹ ਮਨ 'ਚ ਰਹਿ ਜਾਣਾ ਵੀ ਕੀ ਕੀਤਾ ਇਸ ਨੇ। ਪਹਿਲੋਂ ਤੂੰ ਦੱਸ ਇਹ ਕੀ ਕੀਤਾ। ਉਹ ਕਹਿਣ ਲੱਗਾ ਵੀ ਸਭ ਤੋਂ ਪਹਿਲਾ ਆਸਰਾ ਹੁੰਦਾ ਹੈ ਮਾਂ ਪਿਓ ਦਾ। ਮਾਂ ਪਿਓ ਨੇ ਮੈਨੂੰ ਆਪ ਵੇਚ ਦਿੱਤਾ ਤੇ ਮਾਂ ਪਿਓ ਦੀ ਢੇਰੀ ਮੈਂ ਢਾਹ ਦਿੱਤੀ। ਦੂਜਾ ਫਰਜ਼ ਬਣਦਾ ਰਾਜੇ ਦਾ, ਤੇ ਰਾਜਾ ਆਪ ਮੈਨੂੰ ਮਾਰਨਾ ਚਾਹੁੰਦਾ, ਢੇਰੀ ਢਾਹ ਦਿੱਤੀ ਹੈ ਮੈਂ। ਤੀਸਰਾ ਹੁੰਦਾ ਧਾਰਮਿਕ ਆਗੂ ਦਾ, ਪਰ ਧਾਰਮਿਕ ਬੰਦਿਆਂ ਨੇ ਤੇ ਤੁਹਾਨੂੰ ਸਲਾਹ ਦਿੱਤੀ ਵੀ ਇਹਦੀ ਬਲੀ ਦਿਓ, ਮੈਂ ਉਹ ਵੀ ਢੇਰੀ ਢਾਹ ਦਿੱਤੀ। ਚੌਥੀ ਢੇਰੀ ਪਰਮਾਤਮਾ ਦੀ ਹੈ, ਮੈਂ ਇਹ ਨਹੀਂ ਢਾਈ। ਤੇ ਰਾਜੇ ਨੇ ਕਿਹਾ ਜੇ ਤੂੰ ਰੱਬ ਦੀ ਢੇਰੀ ਨਹੀਂ ਢਾਈ, ਤੈਨੂੰ ਵੀ ਅਸੀਂ ਨਹੀਂ ਢਾਉਣਾ। ਪਤਾ ਨਹੀਂ ਤੈਨੂੰ ਮਾਰ ਕੇ ਪੁੱਤਰ ਹੋਏ ਨਾ ਹੋਏ, ਮੈਂ ਤੈਨੂੰ ਹੀ ਆਪਣਾ ਪੁੱਤਰ ਬਣਾ ਲੈਣਾ। ਉਹ ਸਾਖੀ ਬੜੀ ਪ੍ਰੇਰਨਾਦਾਇਕ ਹੈ। ਉਹ ਦੱਸਦੀ ਹੈ ਵੀ ਢੇਰੀਆਂ ਢਾਹ ਦੀਂ ਜਿੰਨੀਆਂ ਢਹਿੰਦੀਆਂ ਨੇ, ਰੱਬ ਦੀ ਢੇਰੀ ਨਾ ਢਾਹੀਂ। ਢਾਹ ਦੀਂ ਜਿੰਨੀਆਂ ਜਾਤਾਂ ਪਾਤਾਂ ਦੀਆਂ ਢਾਹ ਦੀਂ, ਬਾਕੀ ਸਭ ਕੁਝ। ਸਭੋ ਭੱਜੈ ਆਸਰਾ, ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ, ਲੱਗੇ ਨਾ ਤਤੀ ਵਾਓ।
ਪਰ ਉਹਦੀ ਢੇਰੀ ਨਾ ਢਾਈ। ਆ ਭਗਤ ਪ੍ਰਹਲਾਦ ਜੀ ਨਹੀਂ ਢੇਰੀ ਢਾਈ ਰੱਬ ਦੀ। ਹਰਨਾਕਸ਼ ਪਿਤਾ ਸੀ ਉਹਦਾ। ਉਹ ਵੇਖੋ ਅੱਜ ਤੱਕ ਉਹਦਾ ਨਾਮ, ਭਗਤ ਧਰੂ ਦਾ ਨਾਮ, ਭਗਤ ਕਬੀਰ ਜੀ ਦਾ, ਸਤਪੁਰਸ਼ਾਂ ਦਾ ਨਾਮ ਅੱਜ ਵੀ ਅਟਲ ਹੈ। ਗੁਰੂ ਕੇ ਸਿੱਖਾਂ ਨੇ ਗੁਰੂ ਦੀ ਢੇਰੀ ਨਹੀਂ ਢਾਈ। ਤੋ ਗੁਰਦੇਵ ਐਸਾ ਬਖਸ਼ਿਸ਼ ਕਰਦੇ ਨੇ ਵੀ ਠੀਕ ਹੈ, ਸਹਾਰੇ ਨੇ, ਆਸਰੇ ਨੇ, ਪਰ ਵਾਹਿਗੁਰੂ ਤੂੰ ਪਰਮ ਸਹਾਰਾ ਹੈ, ਤੂੰ ਮੇਰਾ ਮੂਲ ਹੈ। ਤੂੰ ਮੇਰੋ ਮੇਰ ਪਰਬਤ ਸੁਆਮੀ। ਕਿੱਡਾ ਵੱਡਾ ਸਹਾਰਾ ਹੈ ਸੁਮੇਰ ਪਰਬਤ ਵਰਗਾ। ਹਵਾ ਦੇ ਨਾਲ ਰੁੱਖ ਹਿਲਦੇ ਨੇ, ਪੱਤੇ ਹਿਲਦੇ ਨੇ, ਪਰ ਸੁਮੇਰ ਪਰਬਤ ਝੱਖੜ ਆ ਜਾਣ ਨਹੀਂ ਹਿਲਦਾ। ਤੋ ਮੇਰਾ ਸਹਾਰਾ ਇਸੇ ਤਰ੍ਹਾਂ ਹੈ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਬੇਨਤੀ ਕੀਤੀ ਹੈ, ਐ ਮਾਲਕ, ਕਿਉਂਕਿ ਜਿਹਦਾ ਸਹਾਰਾ ਲਿਆ ਹੋਏ ਜਿਤਨਾ ਉਹ ਅਡੋਲ ਹੁੰਦਾ ਹੈ। ਹੁਣ ਮੰਨ ਲਓ ਕਿਸੇ ਮਕਾਨ ਦੀਆਂ ਨੀਹਾਂ ਜਿੰਨੀਆਂ ਅਡੋਲ ਨੇ, ਮਕਾਨ ਉਤਨਾ ਅਡੋਲ ਹੋਏਗਾ। ਕਿਸੇ ਦਰਖਤ ਦੀਆਂ ਜੜ੍ਹਾਂ ਜਿੰਨੀਆਂ ਮਜ਼ਬੂਤ ਨੇ, ਦਰਖਤ ਓਨਾ ਮਜ਼ਬੂਤ ਹੋਏਗਾ। ਆਧਾਰ ਜਿਤਨਾ ਅਡੋਲ ਹੋਏਗਾ ਉਤਨੀ ਹੀ ਅਡੋਲਤਾ ਮਿਲਦੀ ਹੈ। ਉਹ ਬਾਣੀ ਕਹਿੰਦੀ ਮਨ ਸਾਡਾ ਕਿਉਂ ਡੋਲਦਾ ਹੈ? ਕਿਉਂਕਿ ਮਨ ਨੇ ਆਧਾਰ ਪਦਾਰਥਾਂ ਨੂੰ ਬਣਾਇਆ ਹੈ। ਹੁਣ ਪਦਾਰਥ 'ਚ ਸਥਿਰਤਾ ਨਹੀਂ ਹੈ, ਕਿਸੇ ਵੀ ਪਦਾਰਥ 'ਚ ਸਥਿਰਤਾ ਨਹੀਂ ਹੈ, ਸਭ ਕੁਝ ਚਲਾਏਮਾਨ ਹੈ, ਚੱਲ ਰਿਹਾ ਅੱਗੇ ਅੱਗੇ ਅੱਗੇ। ਤੋ ਪਦਾਰਥ ਵਿੱਚ ਸਥਿਰਤਾ ਨਹੀਂ ਹੈ। ਜਦੋਂ ਮਨ ਉਹਦੇ ਨਾਲ ਜੁੜ ਜਾਂਦਾ ਫਿਰ ਉਹ ਡੋਲਦਾ, ਮਨ ਵੀ ਡੋਲਦਾ ਹੈ। ਕਬੀਰ ਮਾਇਆ ਡੋਲਨੀ ਪਵਨ ਝਕੋਲਣ ਹਾਰ। ਸਾਡਾ ਮਨ ਜਦੋਂ ਪਦਾਰਥ ਨੂੰ, ਮਾਦੇ ਨੂੰ ਪਕੜਦਾ ਹੈ ਨਾ, ਮਟੀਰੀਅਲ ਨੂੰ ਆਪਾਂ ਸਭ ਕੁਝ ਸਮਝਿਆ, ਉਦੋਂ ਫਿਰ ਆਪਾਂ ਡੋਲਦੇ ਹਾਂ, ਕਿਉਂਕਿ ਜਿਹਦਾ ਆਧਾਰ ਲਿਆ ਉਹ ਮਜ਼ਬੂਤ ਨਹੀਂ ਹੈ, ਤੇ ਸਾਨੂੰ ਮਜ਼ਬੂਤੀ ਕਿੱਥੋਂ ਮਿਲੇਗੀ? ਜੇ ਨੀਹਾਂ ਹੀ ਮਜ਼ਬੂਤ ਨਹੀਂ ਹੈ, ਮਕਾਨ ਕਿੱਥੋਂ ਮਜ਼ਬੂਤ ਹੋਏਗਾ? ਜੜ੍ਹ ਹੀ ਮਜ਼ਬੂਤ ਨਹੀਂ ਹੈ, ਪੇੜ ਕਿੱਥੋਂ ਮਜ਼ਬੂਤ ਹੋਏਗਾ? ਤੋ ਭਗਤ ਜੀ ਕਹਿੰਦੇ ਵਾਹਿਗੁਰੂ ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਮੇਰੇ ਗੁਰਦੇਵ ਕਹਿੰਦੇ ਵਾਹਿਗੁਰੂ ਮੈਂ ਆਧਾਰ ਆਸਰਾ ਤੁਹਾਨੂੰ ਬਣਾਇਆ, ਨਾ ਤੁਸੀਂ ਡੋਲਦੇ ਹੋ ਨਾ ਅਸੀਂ ਡਰਦੇ ਹਾਂ। ਭਗਤ ਕਿਉਂ ਨਿਡਰ ਹੋ ਗਿਆ? ਆਧਾਰ ਮਜ਼ਬੂਤ ਉਹਦਾ, ਉਹਨੇ ਜੀਵਨ ਦਾ ਆਧਾਰ ਸੱਚ ਨੂੰ ਬਣਾਇਆ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ।
ਤਾਂ ਭਗਤ ਜੀ ਕਹਿੰਦੇ ਵਾਹਿਗੁਰੂ ਤੁਸੀਂ ਰੱਖ ਲਿਆ, ਤੋ ਸਤਿਗੁਰ ਬਚਨ ਕਰਦੇ ਨੇ, ਮੈਂ ਹਰ ਹਰ ਨਾਮ ਧਰ ਸੋਈ, ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰ ਨ ਕੋਈ। ਹੇ ਮੇਰੇ ਸਾਹਿਬ, ਮੇਰੇ ਓਨਰ, ਮੇਰੇ ਮਾਲਕ, ਜਿਵੇਂ ਤੈਨੂੰ ਪਾਉਂਦਾ ਮਲਕ ਮਰ।